ਦੇਖੋ, ਉਹ ਕਦੇ ਉਹ ਕੀਰਤਨ ਕਰਦੇ, ਆਸਾ ਦੀ ਵਾਰ ਦਾ ਕੀਰਤਨ, ਸਾਧ ਸੰਗਤ ਜਥੇਦਾਰ ਜੀ ਰੋਜ਼ ਸਭ ਤੋਂ ਪਹਿਲਾਂ ਆਇਆ ਕਰਦੇ। ਪਰ ਦੇਖੋ ਉਹਨਾਂ ਵਿੱਚ ਕਿੰਨੀ ਨਿਮਰਤਾ ਸੀ। ਸਭ ਤੋਂ ਪਹਿਲਾਂ ਆਸਾ ਦੀ ਵਾਰ ਚ ਆਉਂਦੇ ਰੋਜ਼। ਜੇ ਦੇਖਿਆ ਵੀ ਢੋਲਕੀ ਵਾਲਾ ਨਹੀਂ ਕੋਈ ਹੈਗਾ, ਬਾਜਾ ਚੱਕਣਾ, ਬਾਜੇ ਨਾਲੇ ਆਪਣੇ ਆਸਾ ਦੀ ਵਾਰ ਲਾਉਣੀ ਸ਼ੁਰੂ ਕਰ ਦੇਣੀ। ਜੇ ਕੋਈ ਬਾਜੇ ਵਾਲਾ ਆ ਗਿਆ, ਐਡੇ ਵੱਡੇ ਸਾਧ ਸੰਗਤ ਸੰਤ ਮਹਾਰਾਜ ਸਾਹਿਬ ਦੀ ਸਾਰੀ ਜ਼ਿੰਦਗੀ ਢੋਲਕੀ ਵਜਾਉਂਦੇ, 60, 65, 65, 70 ਸਾਲ ਦੀ ਉਮਰ ਹੈ। ਸਾਧ ਸੰਗਤ ਉਹ ਉਮਰ 'ਚ ਵੀ ਜੇ ਦੇਖਿਆ ਵੀ ਹੁਣ ਢੋਲਕੀ ਵਾਲਾ ਨਹੀਂ ਕੋਈ ਅਜੇ ਆਇਆ, ਚੱਕਣੀ ਢੋਲਕੀ ਆਪੇ ਵਜਾਉਣ ਲੱਗ ਜਾਣੀ। ਨਹੀਂ ਕਹਿੰਦਾ ਮੈਂ ਤਾਂ ਐਡਾ ਵੱਡੇ ਮਹਾਰਾਜ ਵਜਾਉਣਾ, ਮੈਂ ਇਹਨਾਂ ਨਾਲ ਢੋਲਕੀ ਵਜਾਵਾਂ ਨਹੀਂ। ਸਾਧ ਸੰਗਤ ਬਹੁਤ ਨਿਮਰਤਾ, ਇੰਨਾ ਅੰਦਰੋਂ ਖਾਲੀ ਹੈ। ਖਾਲੀ ਕਾਹਦੇ ਦਾ, ਕਿਹੜੀ ਚੀਜ਼ ਦਾ? ਕੋਈ ਫਰਨਾ ਨਹੀਂ। ਚਾਹ ਗਈ ਚਿੰਤਾ ਮਿਟੀ ਮਨੁਆ ਬੇਪਰਵਾਹ, ਜਿਸ ਕੋ ਕਛੂ ਨਾ ਚਾਹੀਏ ਸੋਈ ਸ਼ਹਿਨਸ਼ਾਹ। ਪਰ ਸਾਧ ਸੰਗਤ ਭਰੇ ਹੋਏ ਆ, ਭਰੇ ਹੋਇਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ। ਸਾਧ ਸੰਗਤ ਦੇਖੋ, ਕਦੇ ਪ੍ਰਚਾਰ ਨਹੀਂ ਸੀ ਕੀਤਾ, ਉਹ ਕੀਰਤਨ ਕਰਿਆ ਕਰਦੇ, ਆਸਾ ਦੀ ਵਾਰ ਦਾ ਕੀਰਤਨ ਕਰਦੇ, ਕੀਰਤਨ ਕਰ ਜਾਣਦੇ ਸਨ ਆਪ, ਪਰ ਐ ਨਹੀਂ ਸੀ ਵੀ ਰੋਜ਼ ਅਭਿਆਸ ਕਰਨਾ, ਪਰ ਆਸਾ ਦੀ ਵਾਰ ਦਾ ਕੀਰਤਨ ਰੋਜ਼ ਕਰਿਆ ਕਰਦੇ। ਸਾਧ ਸੰਗਤ ਫਿਰ ਬੜੇ ਸੰਤ ਮਹਾਰਾਜ ਤੋਂ ਬਾਅਦ ਛੋਟੇ ਮਹਾਰਾਜ ਕਹਿਣ ਲੱਗੇ, ਜਥੇਦਾਰਾ ਤੂੰ ਹੀ ਕੁਛ ਸੁਣਾ ਦਿਆ ਕਰ। ਮਹਾਰਾਜ ਮੈਨੂੰ ਤਾਂ ਕੋਈ ਸੁਣਾਇਆ ਨਹੀਂ, ਤੂੰ ਸੰਤਾਂ ਦੇ ਹੀ ਵਚਨ ਸੁਣਾ ਦਿਆ ਕਰ। ਦੇਖੋ ਮਹਾਂਪੁਰਸ਼ਾਂ ਦੀ ਕਿਰਪਾ, ਉਹ ਤੂੰ ਸੰਤਾਂ ਦੇ ਵਚਨ ਸੁਣਾਈ ਜਾਇਆ ਕਰ। ਸੱਤ ਵਚਨ ਮਹਾਰਾਜ ਜੀ, ਜੇ ਆਪ ਕਹਿੰਦੇ ਹੋ ਕਿ ਮੈਂ ਸੁਣਾ ਦਿਆ ਕਰੂੰਗਾ। ਸਾਧ ਸੰਗਤ ਐਸੇ ਦੇਖ ਲਓ ਫਿਰ ਆਪ ਅਨੁਭਵੀ ਬਚਨ ਜਥੇਦਾਰ ਜੀ ਕਰਿਆ ਕਰੇ। ਆਪ ਜੀ ਨੇ ਸੁਣਿਆ ਸਾਰੇ ਜਥੇਦਾਰ ਜੀ ਦੇ ਬਚਨ। ਜਦੋਂ ਸੁਣਾਉਂਦੇ ਅਗਲੇ ਦੇ ਐਨ ਸੱਟ ਲੱਗਦੀ ਸੀ, ਕਿੰਨਾ ਅਸਰ ਹੋਇਆ ਕਰਦਾ ਸਿੱਧੇ ਬਚਨਾਂ ਤੇ। ਹੌਲੀ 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 ਸਾਧ ਸੰਗਤ ਕਿੰਨੇ ਕਿੰਨੇ ਦੀਵਾਨ ਲਾਈ ਜਾਂਦੇ, 10-10, 15-15, 20-20 ਦਿੱਲੀ ਦੀਵਾਨ ਲਾਉਂਦੇ ਇਕੱਠੇ ਰੋਜ਼। ਇਹ ਥੋੜ੍ਹਾ ਸੀ ਕੋਈ ਸੁਣਾਈ ਜਾਂਦੇ ਸੀ, ਅਨੁਭਵ ਵਚਨ ਸਨ। ਉਹ ਕਿਹਾ ਕਰਦੇ ਵੀ ਜੇ ਰੌਲਾ ਪੈ ਜਾਂਦਾ ਮੈਂ ਭੁੱਲ ਜਾਂਦਾ, ਕਹਿੰਦੇ ਮੈਨੂੰ ਪਤਾ ਨਹੀਂ ਲੱਗਦਾ। ਸਾਧ ਸੰਗਤ ਕਿਉਂ ਅੰਦਰੋਂ ਅਨੁਭਵ ਨਾਲ ਬਚਨ ਕਰਿਆ ਕਰਦੇ ਸਨ।
ਕੋਈ ਰੱਟੇ ਨਹੀਂ ਸੀ ਲਾਏ ਹੋਏ ਉਹਨਾਂ ਦੇ, ਪਰ ਬਚਨ ਐਸੇ ਸੁਣਾਉਂਦੇ ਸੀ ਕੋਈ ਕਿੰਤੂ ਨਹੀਂ ਸੀ ਕਰ ਸਕਦਾ। ਸੱਚੇ ਵਚਨ ਅੰਦਰ ਵਸਾਏ ਹੋਏ ਸਨ। ਤਾਂ ਤੇ ਕਿਉਂ ਸਾਧ ਸੰਗਤ ਉਹ ਦੇਖ ਲਓ ਹੁਣ ਨੌ ਪਰ ਨੌ ਹਨ, ਪਤਾ ਨਹੀਂ ਕਿੰਨਿਆਂ ਕੁ ਨੂੰ ਬੱਚਿਆਂ ਦੀਆਂ ਦਾਤਾਂ ਦਿੱਤੀਆਂ ਕਿੰਨੇ ਕਿੰਨੇ ਸਾਲਾਂ ਬਾਅਦ। ਅਗਲਾ ਕਹਿੰਦਾ ਕਿਵੇਂ ਹੋ ਸਕਦਾ, ਐਵੇਂ ਗੱਪਾਂ ਮਾਰੀਆਂ ਹੁੰਦੀਆਂ। ਸਾਧ ਸੰਗਤ ਜੀ ਨੂੰ ਕੋਈ ਚੀਜ਼ ਮਿਲੀ ਹੁੰਦੀ ਹੈ ਉਹਨੂੰ ਪੁੱਛ ਕੇ ਦੇਖੋ। ਗੱਪਾਂ ਜਿਹਨੇ ਕਿੰਤੂ ਕਰਨਾ, ਜਿਹਨੇ ਨਿੰਦਿਆ ਕਰਨੀ ਆ, ਉਹਨੇ ਕਿਹੜਾ ਹਟਣਾ, ਉਹ ਵੀ ਚਲਿਆ ਆਉਂਦਾ। ਪਰ ਸਾਧ ਸੰਗਤ ਜਿਸ ਨੇ ਸਾਧੂ ਨੇ ਆਪਣਾ ਕੰਮ ਕਰਨਾ ਉਹਨੇ ਵੀ ਆਪਣਾ ਕਰੀ। ਉਹਨਾਂ ਦਾ ਸਾਧ ਸੰਗਤ ਜੀਵਨ, ਸਾਰਾ ਜੀਵਨ ਬਹੁਤ ਉਹਨਾਂ ਦਾ ਜੀਵਨ ਸਾਧ ਸਨ, ਜਿਨ੍ਹਾਂ ਨੂੰ ਕੋਈ ਫੁਰਨਾ ਨਹੀਂ ਸੀ, ਕੋਈ ਗੁਰਦੁਆਰੇ ਬਣਾਉਣ ਦੀ ਇੱਛਾ ਨਹੀਂ ਸੀ, ਕੋਈ ਗੱਲ ਹੈ ਹੀ ਨਹੀਂ ਸੀ। ਸਾਧੂ ਤਾਂ ਉਹੀ ਹੈ ਜਿਹਦਾ ਕੋਈ ਫੁਰਨਾ ਨਹੀਂ। ਗੁਰਦੁਆਰੇ ਬਣਾ ਬਣਾ ਕੇ ਜੇ ਸਾਂਭੇ ਨਾ ਗੁਰਦੁਆਰਿਆਂ ਨੂੰ, ਉਹਨਾਂ ਦਾ ਫਾਇਦਾ ਕੀ ਹੈ? ਭਾਵੇਂ ਗੁਰੂ ਘਰ ਨੇ ਬਣਨੇ ਚਾਹੀਦੇ ਨੇ ਬੇਅੰਤ, ਪਰ ਕੋਈ ਵੀ ਗੁਰਦੁਆਰਾ ਬਣਾਵੇ ਤਾਂ ਉਹ ਉਸ ਨੂੰ ਜ਼ਰੂਰ ਸੰਭਾਲਣਾ ਚਾਹੀਦਾ, ਉਹਦੇ ਵਿੱਚ ਰਹਿ ਕੇ ਆਪ ਵੀ ਹੱਥੀਂ ਸੇਵਾ ਕਰੇ, ਫਿਰ ਇਹ ਗੁਰੂ ਘਰ ਚੱਲਦੇ ਨੇ ਸਾਧ ਸੰਗਤ।